ਉਦਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ ਠੀਕ ਹੈ ਪਰ ਜਿਹੜੀ ਤੇਰੀ ਗਲਤੀ ਹੈ ਨਾ ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ ਯਾਦ ਰੱਖ ਫਿਰ ਮੈਂ ਤੈਨੂੰ ਫਿਜ਼ੀਕਲੀ ਕਮਾਂ ਤੁਸੀਂ ਕਹੀ ਸੀਗੇ ਨਾ ਇਹ ਗੱਲ ਤੇ ਬਹਿ ਕੇ ਹੀ ਕਹੀ ਸੀ ਮੈਂ ਇੱਥੇ ਬੈਠੀ ਮੈਂ ਰੋਣ ਲੱਗ ਪਈ ਉਹਦੀ ਉਮਰ ਪਤਾ ਕਿੰਨੀ ਆ ਉਹਨਾਂ ਦੇ ਮਾਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ ਆਪਣਾ ਸੀਨੀਅਰ ਕੌਣ ਹੈ ਇੱਥੇ ਮੈਂ ਚਲ ਦਿੱਤੀ ਨਹੀਂ ਹੈ ਦਰਵਾਜ਼ਾ ਬੰਦ ਹੈ ਮੈਂ ਤੈਨੂੰ ਮਨਾਣਾ 5 ਮਿੰਟ ਚ ਮਨਾ ਲੈਣਾ ਮੈਂ ਤੁਹਾਨੂੰ ਦੱਸਾਂ ਮੈਂ ਜਿਹੜੀ ਸਰ ਠੀਕ ਹੈ ਯ ਇਹ ਕਰੋ ਕੋਲਾ ਸਾਡੇ ਸਾਹਮਣੇ ਤੂੰ ਕਿੱਦਾਂ ਬੋੜਿਆਗਾ ਠੀਕ ਹੈ ਨਾ ਅਫਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ 'ਚੋਂ ਖੂਨ ਕਢ ਦੂੰ ਸਾਲਾ ਯਾਰ ਦਾ ਲਾ ਪੈਰੀਂ ਦੋਵਾਂ ਦੇ ਪੈਰੀਂ ਹੱਥ ਲਾ ਕੋਈ ਵੀ ਨਹੀਂ ਗਿਆ ਗਲਤ ਹੈ ਨੇ ਅਲੀਗੇਸ਼ਨ ਹੈ ਗਲਤ ਹੈ ਨੇ ਅਲੀਗੇਸ਼ਨ ਹੈ ਸਰ ਅਸੀਂ ਮਨਾ ਲੈਣੀ ਗੱਲ ਸਾਡੇ ਰੂਪਨਗਰ ਜ਼ਿਲ੍ਹੇ ਦੇ ਖਨੋਲੀ ਦੀ ਰਹਿਣ ਵਾਲੀ ਇਹ ਬੱਚੀ ਨੇ ਕੱਲ ਸਾਡੇ ਕੋਲੇ ਮਦਦ ਲਈ ਪਹੁੰਚ ਕੀਤੀ ਜੋ ਕਿ ਇਸ ਚੰਡੀਗੜ੍ਹ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰ ਰਹੀ ਹੈ ਤੇ ਇੱਥੋਂ ਦੇ ਜਿਹੜੇ ਮੋੱਖ ਅਫਸਰ ਨੇ ਉਹ ਪ੍ਰਵਾਸੀ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਵੱਡੇ ਅਫਸਰ ਨੇ ਇਸ ਬੱਚੀ ਦੇ ਨਾਲ ਬੜੀ ਅਸ਼ਲੀਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਇਸ ਧੀ ਸਾਡੀ ਨੂੰ ਰੋਜ਼ ਰਾਤ ਨੂੰ ਗਲਤ ਮੈਸੇਜ ਕਰਨੇ ਵੀ ਮੇਰੇ ਨਾਲ ਸਰੀਰਕ ਸੰਬੰਧ ਬਣਾ ਜਦੋਂ ਇਸ ਸਾਡੀ ਧੀ ਨੇ ਇਸ ਅਫਸਰ ਨੂੰ ਦੇ ਮੂੰਹ ਤੇ ਜਵਾਬ ਦਿੱਤਾ ਵੀ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੀ ਤਾਂ ਇਹ ਅਫਸਰ ਨੇ ਇਸ ਬੱਚੀ ਨੂੰ ਨੌਕਰੀ ਤੋਂ ਕੱਢਣ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਅੱਜ ਬੱਚੀ ਨੂੰ ਤੇ ਉਹਦੇ ਮਾਤਾ ਜੀ ਨੂੰ ਲੈ ਕੇ ਇੱਥੇ ਪਹੁੰਚੇ ਆ ਤੇ ਬਣਦਾ ਹੱਕ ਵੀ ਦਵਾਇਆ ਗੁੱਡੀ ਨੂੰ ਤੇ ਵੇਖੋ ਤੁਸੀਂ ਇਸ ਪਾਪੀ ਨੂੰ ਅੱਜ ਕਿਵੇਂ ਸਾਬਕਾ ਸਖਾਇਆ ਏ ਇੱਕ ਮਿੰਟ ਇੱਕ ਖੜ ਜੋ ਤੁਸੀਂ ਮੈਨੂੰ ਹੁਣ ਇਹ ਗੱਲ ਪੰਜਾਬੀ ਸਮਝਦੇ ਹੋ ਨਾ ਤੁਸੀਂ ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੇ ਚਲੋ ਡਿਗਰੀ ਕੰਪਲੀਟ ਨਹੀਂ ਸੀ ਥੋਨੂੰ ਕੁੜੀ ਨੂੰ ਗਲਤ ਅਸ਼ਰੀਲ ਮੈਸੇਜ ਕਰਨ ਦਾ ਹੱਕ ਕਹਨੇ ਦਿੱਤਾ ਅਧਿਕਾਰ ਕਹਨੇ ਦਿੱਤਾ ਸਾਰੇ ਸਾਡੇ ਕੋਲੇ ਪ੍ਰੂਫ ਹੈ ਦਿਖਾਦਾ ਚੈਟ ਡਿਲੀਟ ਕਰਨ ਨਾਲ ਨਾ ਰਿਕਵਰੀ ਕਰ ਲਈ ਸਾਰੇ ਮੈਸੇਜਾਂ ਦੀ ਕਰਨ ਨਾਲ ਇਹ ਨਹੀਂ ਹੈਗਾ ਕਿ ਰਿਕਵਰ ਨਹੀਂ ਆਪਦੇ ਕਈ ਤੋਂ ਤੁਸੀਂ ਮੁੱਕਰ ਨਹੀਂ ਸਕਦੇ ਹੋ ਠੀਕ ਹੈ ਉਹ ਮੈਂ ਬਕਾਇਦਾ ਮੇਰੇ ਕੋਲ ਪ੍ਰੂਫ ਹੈ ਜੇ ਤਾਂ ਆਪਦੇ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ ਗੁੱਡੀ ਤੋਂ ਗਲਤੀ ਮੰਨਦੇ ਹੋ ਗੁੱਡੀ ਦੇ ਪੈਰੀਆਂ ਹਥਲਾਂ ਨੂੰ ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ ਠੀਕ ਹੈ ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ఫిਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ ਮੈਂ ਇਸੀ ਕਰਕੇ ਆਪਦੇ ਘਰੇ ਆਪਦੇ ਘਰੇ ਜਵਾਕ ਹੈਗੇ ਜਵਾਕ ਹੈਗੇ ਕਰੇ ਹੈਗੇ ਹਨਾ ਉਹਨਾਂ ਨੂੰ ਵੀ ਕਦੀ ਕੋਈ ਇਹੋ ਜਿਹੀ ਗੱਲ ਕਹੀ ਉਹਦੀ ਬੱਚੀ ਦੀ ਉਮਰ ਤੇ ਤੁਹਾਡੀ ਉਮਰ 'ਚ ਕੀ ਫਰਕ ਹੈ ਕੋਈ ਗੱਲ ਨਹੀਂ ਕੀਤੀ ਦਿਖਾਦਾ ਮੈਂ ਇਹ ਨਹੀਂ ਰੋੜੀਂ ਦਿਖਾਦਾ ਰਾਤ ਨੂੰ ਕਿੰਨੇ ਮੈਸੇਜ ਚੈਨਲਾਂ 'ਤੇ 1-1 ਵਜੇ ਰਾਤ ਨੂੰ ਮੈਸੇਜ ਕਰਦਾ ਤੁਹਾਡਾ ਕਿਹਨਾਂ ਕਰਦਾ ਆਹ ਟਾਈਮ ਆਹ ਗੱਲ ਕਰਨ ਦਾ ਵੇ ਤਾਂ ਵੇਖੋ ਤਰੀਕਾ ਵੇਖੋ ਤੁਸੀਂ ਤੇ ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਤੂੰ ਕੰਫਰਟੇਬਲ ਆ ਮਾਫੀ ਮੰਗ ਲੂ ਮੈਂ ਮੰਗ ਲੂ ਨੇ ਮਾਫੀ ਆਏ ਨਹੀਂ ਮੰਗਣੀ ਹੈ ਸਾਥ ਕੰਫਰਟੂਲ ਹੋਣੇ ਦਾ ਕੀ ਹੈ ਰਾਤ ਕੋ 1 ਵਜੇ ਮੈਸੇਜ ਮੈਨੇ ਜਰੂਰ ਕੀਏ ਜੋ ਇਹਨੋ ਨੇ ਮੈਸੇਜ ਕੀਏ 80 ਵਜੇ ਨੇ ਕੰਫਰਟੇਬਲ ਦੇ ਨਾਲ ਆਪਣਾ ਸੀਨੀਅਰ ਕੌਣ ਹੈ ਇੱਥੇ ਮੈਂ ਤਾਂ ਰੀਤੀ ਨਹੀਂ ਮੈਂ ਗਲਤੀ ਨਹੀਂ ਕੀਤੀ ਹੈਗੀ ਮੈਂ ਗਲਤ ਮੈਸੇਜ ਨਹੀਂ ਕੀਤੇ ਹੈਗੀ ਮੈਂ ਕਦੇ ਕੋਈ ਇਹਨਾਂ ਦੇ ਨਾਲ ਗੱਲ ਨਹੀਂ ਕੀਤੀ ਦਰਵਾਜਾ ਬੰਦ ਹੈ ਮੈਂ ਤੈਨੂੰ ਮਨਾਣਾ 5 ਮਿੰਟ ਚ ਮਨਾ ਲੈਣਾ ਮੈਂ ਤੁਹਾਨੂੰ ਦੱਸਾਂ ਮੈਂ ਜਿਹੜੀ ਸਰਪ੍ਰੇਖ ਕਰਾਂ ਠੀਕ ਹੈ ਸ਼ਰਮ ਹੈਗੀ ਪੋਰਾ ਸ਼ਰਮ ਹੈਗੀ ਉਹਦੇ ਉਮਰ ਪਤਾ ਕਿੰਨੀ ਹੈ ਉਹਨਾਂ ਦੇ ਮਾਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਤੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ? ਯੇ ਸਰ ਤੁਸੀਂ ਉਹਨਾਂ ਦੀ ਇੱਜ਼ਤਾਂ ਤੱਕ ਦੇਉਂ? ਆਸ਼ ਦੇ ਨਹੀਂ। ਹੂੰ ਤੇ ਆਪ ਇਹਨੂੰ ਪੁੱਛੋ ਮੈਂ ਇਹਨੂੰ ਕਦੇ ਆਪ ਹੀ ਇੰਟਰਵਿਊ ਲਈ ਆਪ ਹੀ ਰੱਖਿਆ ਤੇ ਆਪ ਹੀ ਤੁਹਾਨੂੰ ਰਿਜ਼ਾਈਨ ਦੇਣ ਨੂੰ ਕਹਿ ਰਿਆ। ਜੇ ਉਹ ਤੇਰੀ ਗੱਲ ਮੰਨ ਲੰਦੀ ਤੇ ਤੇਰੇ ਨਾਲ ਸਰੀਰਕ ਸੰਬੰਧ ਬਣਾ ਲੰਦੀ ਫਿਰ ਗੁੱਡੀ ਠੀਕ ਸੀ। ਜੇ ਕੁੜੀ ਨੇ ਤੈਨੂੰ ਜਵਾਬ ਦਿੱਤਾ ਤਾਂ ਤਾਂ ਕੁੜੀ ਗਲਤ ਹੋ ਗਈ। ਗਲਤ ਐਲੀਗੇਸ਼ਨ ਸਰ ਸਾਰੇ ਗਲਤ ਹਨ। ਲਈ ਮੈਂ ਇਹਨਾਂ ਨੂੰ ਕੁਭੀ ਨਹੀਂ ਕਿਹਾ। ਗਲਤ ਹਨ ਐਲੀਗੇਸ਼ਨ ਹੈ। ਗਲਤ ਹਨ ਐਲੀਗੇਸ਼ਨ ਹੈ। ਸਰ ਅਸੀਂ ਮਨਾ ਲੈਣੀ ਗੱਲ ਅਸੀਂ ਮਨਾ ਲਾਂਗੇ ਗਲਤੀ ਇਹ ਗੱਲ ਕਹਿਣੀ ਆ ਸਰ ਤੁਸੀਂ ਜਦੋਂ ਆਪਾਂ ਮੰਡੇ ਗੱਲ ਕੀਤੀ ਸੀ ਬਾਰੇ ਜਦੋਂ ਤੁਸੀਂ ਕਿਹਾ ਵੀ ਮੇਰੀ ਕਰੈਕਟਰ ਬਾਰੇ ਬੋਲਿਆ ਆ ਤੁਸੀਂ ਮੈਨੂੰ ਕਿਹਾ ਨਹੀਂ ਸੀਗਾ ਵੀ ਹਾਂ ਅਗਰ ਮੈਂ ਤੈਨੂੰ ਦੁੱਖ ਦੇਵਾਂ ਅਗਰ ਮੈਂ ਤੈਨੂੰ ਫਿਜ਼ੀਕਲੀ ਕਹਾਂ ਤੁਸੀਂ ਕਹੀ ਸੀਗਾ ਨਾ ਇਹ ਗੱਲ ਤੇ ਬਹਿ ਕੇ ਹੀ ਕਹੀ ਸੀ ਮੈਂ ਇੱਥੇ ਬੈਠੀ ਮੈਂ ਰੋਣ ਲੱਗ ਪਿਆ ਫੇਰ ਇੱਕ ਮਿੰਟ ਇੱਕ ਮਿੰਟ ਫੇਰ ਫੇਰ ਤੁਸੀਂ ਇੱਕ ਮਿੰਟ ਫੇਰ ਤੁਸੀਂ ਕਹਿ ਰਹੇ ਹੋ ਵੀ ਮੇਰਾ ਕਰ ਕੀ ਲਓਗੇ ਤੂੰ ਤੈਨੂੰ ਕਰਕੇ ਦੱਸਾਂਗੇ ਵੀ ਇਹ ਕੀ ਕਰ ਸਕਦਾ ਮੈਂ ਕਹਿੰਦਾ ਤੁਸੀਂ ਕਰਕੇ ਦੱਸਾਂਗੇ ਤੈਨੂੰ ਵੀ ਕੀ ਕਰਕੇ ਦੱਸਾਂਗੇ ਇਹ ਗੁੰਡਾ ਕਰਦੇ ਨਹੀਂ ਇੱਥੇ ਚੱਲਣ ਦੇਣੀ ਉਧੇ ਉਹ ਆਪਦੇ ਕੋਲੇ ਉਦਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ ਠੀਕ ਹੈ ਪਰ ਜਿਹੜੀ ਤੇਰੀ ਗਲਤੀ ਹੈ ਨਾ ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ ਯਾਦ ਰੱਖੀਂ ਪਲੀਜ਼ ਮੈਨੂੰ ਮਾਫ਼ ਕਰੋ ਮੇਰੇ ਵੱਲੋਂ ਕੀ ਜਾਂਦੋ ਇੱਕ ਮਿੰਟ ਮਾਫੀ ਕਾਦੀ ਜੇ ਤੂੰ ਗਲਤੀ ਨਹੀਂ ਕੀਤੀ ਮਾਫੀ ਕਾਦੀ ਫਿਰ ਜੋ ਵੀ ਕਹਿ ਰਹੇ ਹੋ ਉਸਨੂੰ ਮੈਂ ਕੀ ਕਰਾਂ ਮੈਂ ਨਹੀਂ ਕਹਿ ਰਿਹਾ ਹੈਗਾ ਤੇਰੀ ਕਰਤੂਤ ਕਹਿ ਰਹੀ ਹੈ ਅਸੀਂ ਨਹੀਂ ਕਹਿ ਰਹੇ ਹੈਗੇ ਅਸੀਂ ਗੱਲ ਕਰੇ ਮਾਫੀ ਕਿਸ ਚੀਜ਼ ਦੀ ਮੰਗ ਰਹੇ ਮਾਫੀ ਕਿਸ ਚੀਜ਼ ਦੀ ਫਿਰ ਜੇ ਗਲਤੀ ਕੀਤੀ ਨਹੀਂ ਫਿਰ ਮਾਫੀ ਕਿਸ ਚੀਜ਼ ਦੀ ਯਾਰ ਕੀ ਹੁੰਦਾ ਕੀ ਹੁੰਦਾ ਯਾਰ ਹੈ ਯਾਰ ਕੀ ਹੁੰਦਾ ਤੇਰੀ ਯਾਰ ਲੱਗਦੀ ਓ ਇਹ ਕਰ ਕੋਲਾ ਸਾਡੇ ਸਾਹਮਣੇ ਤੂੰ ਕਿੱਦਾਂ ਬੋਲਿਆਗਾ ਠੀਕ ਹੈ ਨਾ ਆਫਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ 'ਚੋਂ ਖੂਨ ਗੜਦੂ ਸਲਾ ਯਾਰ ਦਾ ਸਾਡੇ ਸਾਹਮਣੇ ਤੂੰ ਉਹਨੂੰ ਯਾਰ ਕਹਿ ਰਹੇ ਐ ਤੇ ਉਹ ਕੱਲੀ ਆ ਤੇਰੇ ਕੋਲ ਬੈਠੀ ਹੋਣੀ ਤੂੰ ਕਿਆ ਪਤਾ ਸਹੀ ਤਾਂ ਕਹਿ ਰਹੀ ਫਿਰ ਆਪਦੀ ਗਲਤੀ ਮੰਨਦਾ ਐ ਨਾ ਹੋਈ ਐ ਮੈਂ ਮੰਨ ਲਾ ਮੰਨਦੇ ਨਾ ਬੰਦ ਕਮਰੇ 'ਚ ਜੇ ਤਾ ਗਲਤੀ ਮੰਨਦਾ ਐ ਤਾਂ ਗੁੱਡੀ ਦੇ ਤੇ ਉਹਦੀ ਮਾਤਾ ਦੇ ਪੈਰੀਂ ਹੱਥ ਲਾ ਤੇ ਗੁੱਡੀ ਜੋਬ ਕਰੂਗੀ ਇੱਥੇ ਜੇ ਤੂੰ ਕੰਮ ਇਹਨੂੰ ਰਜ਼ਾਇਨ ਦੇਣਾ ਠੀਕ ਹੈ ਤਾਂ ਜਾ ਇਹ ਨਹੀਂ ਕੰਮ ਕਰੂਗੀ ਤਾਂ ਫਿਰ ਤੂੰ ਵੀ ਨਹੀਂ ਕੰਮ ਕਰੇਂਗਾ ਇੱਥੇ ਮੇਰੀ ਗਲਤੀ ਇਹ ਗੁੰਡਾਗਰ ਦੀ ਨਹੀਂ ਤੂੰ ਅਦਰ ਸਟੇਟ ਤੋਂ ਆ ਕੇ ਇੱਥੇ ਚੱਲਣ ਦੇਣੀ ਅਸੀਂ ਕਾਰਵਾਈ ਤਾਂ ਅਸੀਂ ਕਰਨੀ ਹੈ ਉਹ ਤਾਂ ਅਸੀਂ ਆਪ ਦੀ ਬਹਿਅਬ ਤੇ ਕਰਨੀ ਹੈ ਕਾਰਵਾਈ ਪੈਰੀਂ ਹੱਥ ਲਾ ਕੇ ਦੇ ਮਾਫੀ ਮੰਗਣੀ ਕੁੜੀ ਤੋਂ ਠੀਕ ਹੈ ਨਹੀਂ ਨਹੀਂ ਨੇ ਮੰਗਣੀ ਪੈਣੀ ਖੜੇ ਹੋ ਤੂੰ ਮੰਗਣੀ ਹੀ ਪੈਣੀ ਮਾਤਾ ਜੀ ਖੜੇ ਹੋ ਖੜੇ ਹੋ ਲਾ ਪੈਰੀਂ ਹੱਥ ਦੋਵਾਂ ਦੇ ਪੈਰੀਂ ਹੱਥ ਲਾ ਹੁਣ ਕਹੀਂ ਯਾਰ ਹੁਣ ਕਹੀਂ ਯਾਰ ਠੀਕ ਹੈ ਹੁਣ ਕਹੂੰ ਯਾਰ ਤੂੰ ਕੀ ਕਰੇਂਗਾ ਸਾਦਾ ਚੰਦ ਪ੍ਰੈਕਟਿਕ ਕਰੂਗਾ ਤੂੰ ਵੀ ਜੇ ਕੀਆ ਤੂੰ ਮਾੜੀ ਵਿੱਚ ਤਾਹੇ ਨਹੀਂ ਕੰਮ ਕਰ ਸਕਦਾ ਕੁੜੀ ਥੋੜੇ ਵਰਗਾ ਨਾ ਲਹਨਤਾਂ ਲੈਂੋ ਨਾ ਕੰਮ ਨਹੀਂ ਕਰ ਦਿੰਦਾ ਤੁਸੀਂ ਬੇਟੀਆਂ ਨੂੰ ਜੇ ਅੱਜ ਤੋਂ ਬਾਅਦ ਦਰ ਇਕੱਲੀ ਏ ਕੁੜੀ ਨਹੀਂ ਕੋਈ ਵੀ ਇਸ ਦਫਤਰ ਦੇ ਵਿੱਚ ਕੋਈ ਨੌਜਵਾਨ ਕੁੜੀ ਕੰਮ ਕਰਦੀ ਤੇਰਾ ਉਹਨੂੰ ਕੰਮ ਆਫ ਡਿਊਟੀ ਮੈਸੇਜ ਚੱਲ ਗਿਆ ਕੰਮ ਤੋਂ ਬਿਨਾਂ ਜੋ ਕੰਮ ਤੇ ਰਿਲੇਟਡ ਨਹੀਂ ਹੈ ਕੋਈ ਵੀ ਇਹਦਾ ਮੈਸੇਜ ਚੱਲ ਗਿਆ ਜਾਂ ਤੂੰ ਨਹੀਂ ਰਹੂਗਾ ਜਾਂ ਅਸੀਂ ਨਹੀਂ ਰਾਵਾਂਗੇ ਇੱਕ ਮਿੰਟ ਇੱਕ ਇੱਕ ਮਿੰਟ ਇੱਕ ਮਿੰਟ ਤੂੰ ਸੱਚਾ ਸੀ ਨਾ ਤੂੰ ਫੋਨ ਫੜ ਕੇ ਮੈਸੇਜ ਕਿਉਂ ਡਿਲੀਟ ਕੀਤੇ ਇਹ ਗੱਲ ਤਾਂ ਜਿਵੇਂ ਜਵਾਬ ਦੇਈ ਮੜੀ ਜੇ ਤੂੰ ਸੱਚਾ ਸੀ ਇੱਕ ਮਨ ਜੇ ਤੂੰ ਸੱਚਾ ਹੀ ਤੂੰ ਫੋਨ ਫੜ ਕੇ ਮੈਸੇਜ ਤਾਂ ਕਿਉਂ ਡਿਲੀਟ ਕੀਤੇ ਕੁੜੀ ਦੇ ਕਿਉਂ ਕੀਤੇ ਮੈਨੂੰ ਮਾਫ ਕਿਉਂ ਕੀਤੇ ਗਲਤੀ ਸੀ ਨਾ ਹੈ ਗਈ ਸੀ ਨਾ ਬਟ ਮੇਰੀ ਕੀ ਵੀ ਕੱਲੋਂ ਦੁਬਾਰੇ ਨਾ ਕਰੂੰਗਾ ਨਹੀਂ ਹੋਊਗਾ ਕੀ ਸ਼ੋਰਟੀ ਇਹ ਚੀਜ਼ ਦੀ ਲੈ ਜਾਓ ਲਿਖ ਕੇ ਦੇ ਫਿਰ ਸਾਨੂੰ ਕੋਰੇ ਕਾਗੇ ਤੇ ਸਾਈਨ ਕਰਕੇ ਵੀ ਅੱਜ ਤੋਂ ਬਾਅਦ ਦੁਬਾਰੇ ਕਿਸੇ ਵੀ ਜਵਾਨ ਕੁੜੀ ਨਾਲ ਮੈਂ ਇਹੋ ਜੀ ਗਲਤੀ ਨਹੀਂ ਕਰੂੰਗਾ ਆਪ ਦੀਆਂ ਬੱਚੀਆਂ ਸਮਝੂਗਾ ਇਹਨਾਂ ਨੂੰ ਇੰਗਲਿਸ਼ ਚ ਲਿਖ ਚਾਹੇ ਹਿੰਦੀ ਚ ਲਿਖ ਦੇਖ ਆਪਣਾ ਨਾਮ ਲਿਖ ਪਹਿਲਾਂ ਆਪ ਦਾ ਅਹੁਦਾ ਲਿਖ ਦਫ਼ਤਰ ਦਾ ਨਾਮ ਲਿਖ ਵੀ ਮੈਂ ਇੱਥੇ ਜੋਬ ਕਰਦਾ ਵਿਦ ਐਨੀ ਫੀਮੇਲ ਇਨ ਫਿਊਚਰ ਐਲ ਐਨਟਾਈਟਲ ਯੋਰ ਐਨ ਜੀਓ ਟੂ ਟੇਕ ਵੋਟੈਕ ਵੋਟ ਐਵਰ ਐਕਸ਼ਨਸ ਕਲੀਅਰਲੀ ਲੇਖ ਡਾਕਟਰ ਨਹੀਂ ਹੈਗਾ ਤੂੰ ਉਹ ਤੇ ਮੋਬਾਈਲ ਨੰਬਰ ਤੇ ਸਟੈਂਪ ਲਾ ਉਹਦਾ ਹਾਂ ਜੀ ਸਰ ਠੀਕ ਹੈ ਜੀ ਪਰੇਖ ਕੁੜੀ ਇੱਥੇ ਹੀ ਕੰਮ ਕਰੂਗੀ ਹਾਂ ਠੀਕ ਹੈ ਇੱਥੇ ਹੀ ਕੰਮ ਕਰੂਗੀ ਇਹ ਮੜ ਜਾ ਪੜ ਲਓ ਪੈਸੇ ਫੋਟੋ ਖੇਚ ਲਓ ਪੰਜਾਬੀ ਦੇ ਵਿੱਚ ਵੀ ਤੁਹਾਨੂੰ ਕਰੀ ਜਾਣ ਲੱਗਿਆ 10 ਦਿਨਾਂ ਦੁਆਰੇ ਦੁਆਰੇ ਇਹ ਗਲਤੀ ਕਦੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਕਰਦਾ ਤਾਂ ਅਸੀਂ ਲੀਗਲ ਤੌਰ ਤੇ ਐਕਸ਼ਨ ਲਵਾਂਗੇ ਠੀਕ ਹੈ মিডিਆ ਰਹੀਂ ਵੀ ਕਾਨੂੰਨੀ ਤੌਰ ਤੇ ਵੀ ਤੇ ਜਿਹੜਾ ਅਸੀਂ ਆਦੇਸ਼ਿਤ ਪ੍ਰੋਟੈਕਟ ਕਰਨੀ ਹੋ ਸੋ ਸੰਗਤ ਜੋ ਇਸ ਪ੍ਰਵਾਸੀ ਅਫਸਰ ਦੁਆਰਾ ਟਾਡੀ ਬੱਚੀ ਨੂੰ ਗਲਤ ਮੈਸੇਜ ਸ਼ਲੀਲ ਮੈਸੇਜ ਕਰਕੇ ਘਟੀਆ ਹਰਕਤ ਕੀਤੀ ਗਈ ਸੀ ਬਕਾਇਦਾ ਇਸ ਨੂੰ ਖਾਲਸਾਈ ਰਵਾਇਤਾਂ ਦੇ ਅਨੁਸਾਰ ਉਸਦੀ ਸਜ਼ਾ ਦਿੱਤੀ ਗਈ ਬੱਚੀ ਦੀ ਮਾਤਾ ਜੀ ਤੋਂ ਵੀ ਸਜ਼ਾ ਦਵਾਈ ਗਈ ਤੇ ਇਸ ਅਫਸਰ ਦੁਆਰੇ ਜੋ ਬੱਚੀ ਨੂੰ ਕੰਮ ਤੋਂ ਕੱਢ ਦਿੱਤਾ ਗਿਆ ਸੀ ਅੱਜ ਪੂਰੀ ਤਨਖਾਹ ਤੇ ਆਪਣੀ ਬੱਚੀ ਨੂੰ ਦੁਆਰੇ ਕੰਮ ਤੇ ਲਗਵਾਇਆ ਗਿਆ ਤੇ ਹੋਰ ਵੀ ਅਸੀਂ ਪ੍ਰਵਾਸੀਆਂ ਨੂੰ ਇਹ ਗੱਲ ਸਮਝਾ ਦੇਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਸਾਡੇ ਪੰਜਾਬ ਦੇ ਵਿੱਚ ਰਹਿ ਕੇ ਸਾਡੀ ਪੰਜਾਬੀ ਬੱਚੀਆਂ ਦੇ ਵੱਲ ਮਾੜੀ ਨਜ਼ਰ ਰੱਖੋਗੇ ਤਾਂ ਤੁਹਾਡੀਆਂ ਅੱਖਾਂ ਜਿਹੜੀਆਂ ਨੋਚ ਲਈਆਂ ਜਾਣਗੀਆਂ ਸੋ ਬਾਕੀ ਵੀ ਇਸ ਚੀਜ਼ ਦਾ ਗਾਂਹ ਲਈ ਸਬਕ ਸਿੱਖ ਲੈਣ ਵਾਹਿਗੁਰੂ ਜਿੱਕਾ ਖਾਲਸਾ why i could